ਕੁਲਦੀਪ ਜੀ, ਅੱਜ ਕੱਲ੍ਹ ਜਿਹੜੇ ਮਹੀਨੇ ਚੱਲ ਰਹੇ ਨੇ, ਦਸੰਬਰ, ਜਨਵਰੀ, ਫਰਵਰੀ, ਇਹਨਾਂ ਮਹੀਨਿਆਂ ਵਿੱਚ NRI ਬਹੁਤ ਜ਼ਿਆਦਾ ਇੰਡੀਆ ਜਾਂਦੇ ਨੇ, Punjab ਜਾਂਦੇ ਨੇ, ਅਮਰੀਕਾ ਤੋਂ, ਕੈਨੇਡਾ ਤੋਂ, ਹੋਰਨਾਂ ਮੁਲਕਾਂ ਤੋਂ ਵੀ ਆਉਂਦੇ ਨੇ। ਤੇ ਅਕਸਰ ਜਦੋਂ ਅਸੀਂ Punjab ਜਾਂਦੇ ਹਾਂ ਤਾਂ ਕਿਉਂਕਿ ਉੱਥੇ ਜਾ ਕੇ ਅਸੀਂ ਖਰਚਾ ਪਾਣੀ ਕਰਨਾ ਹੁੰਦਾ ਹੈ, ਕੁਝ ਖਰੀਦਦਾਰੀ ਵੀ ਕਰਨੀ ਹੁੰਦੀ ਹੈ, ਤਾਂ ਡਾਲਰ ਦਾ ਰੇਟ ਜ਼ਰੂਰ ਦੇਖਿਆ ਜਾਂਦਾ ਹੈ ਕਿ ਕਿੰਨੇ ਕੁ ਡਾਲਰ ਦੇ ਬਦਲੇ Punjab ਦੇ ਵਿੱਚ ਜਾ ਕੇ ਜਾਂ ਭਾਰਤ ਦੇ ਵਿੱਚ ਪੈਸੇ ਮਿਲ ਜਾਣਗੇ। ਜੇਕਰ ਵਧੀਆ ਰੇਟ ਮਿਲ ਜਾਵੇ ਤਾਂ ਥੋੜ੍ਹੀ ਜਿਹੀ ਖੁਸ਼ੀ ਹੁੰਦੀ ਹੈ। ਪਰ ਜੋ ਇਸ ਸਮੇਂ ਡਾਲਰ ਦਾ ਰੇਟ ਚੱਲ ਰਿਹਾ ਜੀ, ਉਹ ਜਦੋਂ ਅਸੀਂ Punjab ਜਾਵਾਂਗੇ ਜਾਂ ਉਸ ਰੇਟ 'ਤੇ ਸਾਨੂੰ ਵਧੀਆ ਮਿਲ ਜਾਵੇਗਾ, ਪਰ ਓਵਰਆਲ ਇਕੋਨਮੀ ਜਿਹੜੀ ਹੈ ਭਾਰਤ ਦੀ, ਉਸ ਨੂੰ ਜਿਹੜੀ ਇਹਦੀ ਚਿੰਤਾ ਕਰਨੀ ਬਣਦੀ ਹੈ, ਕਿਉਂਕਿ ਸਭ ਤੋਂ ਜ਼ਿਆਦਾ ਦੱਸਿਆ ਜਾ ਰਿਹਾ ਕਿ ਸਭ ਤੋਂ ਨੀਵੇਂ ਪੱਧਰ ਤੇ ਇਸ ਸਮੇਂ ਜਿਹੜਾ ਭਾਰਤੀ ਰੁਪਈਆ ਡਾਲਰ ਦੇ ਬਰਾਬਰ ਪਹੁੰਚਿਆ ਹੋਇਆ ਹੈ। ਇਸ ਖਬਰ ਬਾਰੇ ਕੀ ਕਹਿਣਾ ਚਾਹੋਗੇ?
ਰਣਜੀਤ ਜੀ, ਬਿਲਕੁਲ ਸਹੀ ਗੱਲ ਹੈ। ਸਾਨੂੰ ਤੇ ਹੋ ਸਕਦਾ ਕਿ ਇੱਥੇ ਬੈਠਿਆਂ ਨੂੰ ਠੀਕ ਲੱਗੇ, ਪਰ ਇਹਦੇ ਇੰਪੈਕਟ ਕਿਹੋ ਜਿਹੇ ਨੇ, ਇਹ ਮਾਹਿਰ ਇਹਦੇ ਬਾਰੇ ਬਹੁਤ ਕਿਸਮਾਂ ਦੀਆਂ ਗੱਲਾਂ ਕਰ ਰਹੇ ਨੇ। ਤੇ ਤੁਹਾਨੂੰ ਯਾਦ ਹੋਵੇਗਾ ਕਿ ਸਭ ਤੋਂ ਪਹਿਲਾਂ ਜਦੋਂ ਡਾਕਟਰ ਮਨਮੋਹਨ ਸਿੰਘ ਜਿਹੜੇ ਫਾਈਨਾਂਸ ਮਿਨਿਸਟਰ ਬਣੇ ਸੀ, ਵਿੱਤ ਮੰਤਰੀ ਬਣੇ ਸੀ, ਤੇ ਉਦੋਂ ਪਹਿਲੀ ਵਾਰੀ ਰੁਪਈਆ ਜਿਹੜਾ ਸੀ ਬਹੁਤ ਜ਼ਿਆਦਾ ਡੀਵੈਲੂਏਟ ਕੀਤਾ ਗਿਆ ਸੀ। ਇਹ ਕਿਹਾ ਜਾ ਰਿਹਾ ਸੀ ਕਿ ਸਰਕਾਰ ਨੇ ਆਲਮੋਸਟ ਆਪ ਕੀਤਾ ਤਾਂ ਕਿ ਫੋਰਨ ਇਨਵੈਸਟਰ ਵਗੈਰਾ ਇੰਡੀਆ ਦੇ ਵਿੱਚ ਆਉਣ, ਤੇ ਹੋਰ ਵੀ ਕਈ ਕਾਰਨ ਸੀ। ਖੈਰ, ਉਸ ਤੋਂ ਬਾਅਦ ਲਗਾਤਾਰ ਗਿਰਾਵਟ ਜਾਰੀ ਰਹੀ ਤੇ ਕਦੋਂ ਤੋਂ ਕਿੰਨੇ ਤੱਕ ਪਹੁੰਚ ਗਏ, ਉਹਦੇ ਬਾਰੇ ਗੱਲ ਕਰ ਲੈਂਦੇ। ਇਸ ਵੇਲੇ ਜਿਹੜਾ ਅਮਰੀਕਨ ਡਾਲਰ ਦੇ ਮੁਤਾਬਕ 90 ਰੁਪਏ ਜਿਹੜੇ ਨੇ ਤੁਹਾਨੂੰ ਮਿਲ ਸਕਦੇ ਨੇ। ਜੇ ਕੈਨੇਡੀਅਨ ਵੇਚਣਾ ਤੇ ਤੁਹਾਨੂੰ 63.5 ਜਾਂ 64 ਦੇ ਲਾਗੇ ਮਿਲ ਸਕਦੇ ਨੇ। ਸੋ ਇਹ ਅੱਜ ਤੱਕ ਦਾ ਇਤਿਹਾਸਕ ਪੱਧਰ ਤੇ ਸਭ ਤੋਂ ਲੋਐਸਟ ਲੈਵਲ ਹੈ ਰੁਪਈਏ ਦਾ। ਕੈਨੇਡੀਅਨ ਜਿਹੜਾ ਹੈ ਜੀ ਸਿੱਕਾ, ਕੈਨੇਡੀਅਨ ਕਰੰਸੀ ਆ, ਉਹਦੀ ਵੀ ਇੰਨੀ ਜ਼ਿਆਦਾ ਸਟਰੈਂਥ ਨਹੀਂ ਹੈ, ਉਹਦੇ ਬਾਵਜੂਦ 64, 63, 64 ਰੁਪਏ ਮਿਲਣੇ ਵੱਡੀ ਗੱਲ ਹੈ। ਤੇ ਅਮਰੀਕਾ ਦੇ ਮੁਕਾਬਲੇ ਜਿਵੇਂ ਪਹਿਲਾਂ ਦੱਸਿਆ ਕਿ 90 ਤੇ ਪਹੁੰਚ ਗਿਆ ਜੀ। ਸੋ ਗਿਰਾਵਟ ਹੈ ਹੁਣ। ਜੇ ਅਸੀਂ ਇਤਿਹਾਸਕ ਪੱਧਰ ਤੇ ਗੱਲ ਕਰੀਏ ਤਾਂ ਅਮਰੀਕਨ ਦੇ ਮੁਕਾਬਲੇ ਰਣਜੀਤ ਜੀ 1995 ਦੇ ਵਿੱਚ, ਅੱਜ ਤੋਂ 30 ਸਾਲ ਪਹਿਲਾਂ, 30 ਜਾਂ 31 ਰੁਪਏ ਮਿਲਦੇ ਸੀ ਅਮਰੀਕਨ ਦੇ ਮੁਕਾਬਲੇ। ਸੋ ਤਿੰਨ ਗੁਣਾ ਗਿਰਾਵਟ 1995 ਤੋਂ ਲੈ ਕੇ ਹੈ ਜੀ। ਜੇ ਅਸੀਂ 2005 ਤੇ ਅੱਜ ਤੋਂ 20 ਸਾਲ ਪਹਿਲਾਂ ਲਾਈਏ ਤੇ 45 ਕੁ ਰੁਪਏ ਮਿਲਦੇ ਸੀ ਇੱਕ ਅਮਰੀਕਨ ਡਾਲਰ ਦੇ, ਜਿਹੜੇ ਅੱਜ 90 ਨੇ, ਸੋ ਦੁੱਗਣੀ ਗਿਰਾਵਟ ਹੈ ਜੀ। ਸੋ ਦਸੰਬਰ 2025 ਦੇ ਵਿੱਚ 90 ਤੇ ਆ। ਜੇ ਕੈਨੇਡੀਅਨ ਦੀ ਗੱਲ ਕਰੀਏ ਤਾਂ ਕੈਨੇਡੀਅਨ ਦੇ 2005 ਦੇ ਵਿੱਚ 40 ਰੁਪਏ ਮਿਲਦੇ ਸੀਗੇ ਤੇ 2025 ਦੇ ਵਿੱਚ 63, 64 ਤੇ ਕਹਾਣੀ ਜਿਹੜੀ ਹੈ ਉਹ ਆ ਖੜ੍ਹੀ ਹੋਈ ਹੈ। ਕਮਜ਼ੋਰ ਰੁਪਈਆ, ਬਹੁਤ ਚੀਜ਼ਾਂ ਇਹਦੇ ਨਾਲ ਮਹਿੰਗੀਆਂ ਹੋਣ ਦਾ ਖਦਸ਼ਾ ਜਿਹੜਾ ਇੰਡੀਆ ਦੇ ਵਿੱਚ ਪੈਦਾ ਹੋ ਜਾਂਦਾ, ਖਾਸ ਤੌਰ ਤੇ ਕੱਚਾ ਤੇਲ, ਇਲੈਕਟ੍ਰੋਨਿਕਸ ਤੇ ਐਕਸਪੋਰਟ ਜਿਹੜੇ ਨੇ ਉਹ ਚੀਪਰ ਹੋ ਜਾਂਦੇ ਨੇ। ਭਾਵ ਬਾਹਰਲੇ ਲੋਕ ਜੇ ਕੁਛ ਇੰਡੀਆ ਤੋਂ ਖਰੀਦਣਾ ਚਾਹੁਣਗੇ, ਉਹਨਾਂ ਨੂੰ ਘੱਟ ਖਰਚਣੇ ਪੈਣਗੇ ਤੇ ਸਸਤੇ ਦੇ ਵਿੱਚ ਬਹੁਤਾ ਮਾਲ ਲੈ ਜਾਣਗੇ ਉਹ। ਤੇ ਜੇ ਇੰਡੀਆ ਵਾਲਿਆਂ ਨੇ ਕੱਚਾ ਤੇਲ ਜਾਂ ਕੋਈ ਹੋਰ ਚੀਜ਼ਾਂ ਲੈਣੀਆਂ ਨੇ ਬਾਹਰੋਂ, ਤੇ ਉਹਨਾਂ ਨੂੰ ਜ਼ਿਆਦਾ ਪੈਸੇ ਦੇ ਕੇ ਲੈਣੀਆਂ ਪੈਣਗੀਆਂ। ਇਸ ਕਰਕੇ ਇੰਡੀਆ ਦੇ ਵਿੱਚ ਮਹਿੰਗਾਈ ਹੋਰ ਵੱਧ ਸਕਦੀ ਹੈ ਇਹਦੇ ਨਾਲ। ਤੇ ਇੱਕ ਸੈਕਟਰ ਇਹਦੇ ਵਿੱਚ ਇਹ ਆ ਜਿਹਦੇ ਬਾਰੇ ਬਹੁਤੀ ਗੱਲ ਨਹੀਂ ਕੀਤੀ ਜਾਂਦੀ, ਉਹ ਹੈ ਫੋਰਨ ਦੇ ਵਿੱਚ ਐਜੂਕੇਸ਼ਨ। ਇੰਟਰਨੈਸ਼ਨਲ ਸਟੂਡੈਂਟ ਜਿਹੜੇ ਇੰਡੀਅਨਸ ਦੁਨੀਆ ਭਰ ਵਿੱਚ ਹੈਗੇ ਨੇ, USA ਦੇ ਵਿੱਚ ਬਹੁਤ ਜ਼ਿਆਦਾ ਇਫੈਕਟ ਉਹਨਾਂ ਨੂੰ ਪਵੇਗਾ, ਕੈਨੇਡਾ ਦੇ ਵਿੱਚ ਹੈ, ਆਸਟ੍ਰੇਲੀਆ ਦੇ ਵਿੱਚ ਹੈ, ਕਿਉਂਕਿ ਡਾਲਰ ਦੇ ਜਿਹੜੀਆਂ ਫੀਸਾਂ ਨੇ ਜੀ ਡਾਲਰ ਦੇ ਵਿੱਚ ਹੈਗੀਆਂ ਨੇ ਜਿੱਥੇ ਜਿੱਥੇ ਵੀ, ਕੈਨੇਡਾ, ਆਸਟ੍ਰੇਲੀਆ, UK ਦੇ ਵਿੱਚ ਖਾਸ ਤੌਰ ਤੇ। ਤੇ ਇੱਥੇ ਉਹਨਾਂ ਨੂੰ ਲਿਵਿੰਗ ਕੋਸਟ ਪਹਿਲਾਂ ਹੀ ਜ਼ਿਆਦਾ ਨੇ ਤੇ ਲਿਵਿੰਗ ਕੋਸਟ ਵੀ ਜਿਹੜੀ ਉਹਨਾਂ ਨੂੰ ਉਸ ਹਿਸਾਬ ਨਾਲ ਖਰਚਣੇ ਪੈਣਗੇ, ਉੱਥੋਂ ਲਿਆਉਣੇ ਪੈਣਗੇ, ਉਹ ਉਹਨਾਂ ਦੇ ਖਰਚੇ ਬਹੁਤ ਜ਼ਿਆਦਾ ਵੱਧ ਰਹੇ ਨੇ।
ਇਹ ਸਾਰੀਆਂ ਨੈਗੇਟਿਵਿਟੀਜ਼ ਜਿਹੜੀਆਂ ਜੁੜੀਆਂ ਹੋਈਆਂ ਨੇ ਇਸ ਰੁਪਈਏ ਦੀ ਕੀਮਤ ਡਿੱਗਣ ਦੇ ਨਾਲ। ਤੇ ਜਿਹੜੀ ਕੋਈ ਚੰਗੀ ਗੱਲ ਅਸੀਂ ਕਹਿ ਸਕਦੇ ਹਾਂ, ਹੁਣ ਲੱਭਣ ਵਾਲੀ ਗੱਲ ਹੈ, ਤੇ ਉਹ ਇਹ ਕਿ ਜਿਹੜੇ ਇੰਡੀਆ ਵਿੱਚ ਕਿਹਾ ਜਾ ਰਿਹਾ ਕਿ ਜਿਹੜੇ ਟੈਕਨੋਲੋਜੀ ਕੰਪਨੀਆਂ ਨੇ ਦੁਨੀਆ ਭਰ ਤੋਂ ਹੈਗੀਆਂ ਨੇ, ਉਹ ਆਉਣ ਵਾਲੇ ਸਾਲਾਂ ਦੇ ਵਿੱਚ ਡਾਟਾ ਸੈਂਟਰ ਇੰਡੀਆ 'ਚ ਬਣਾ ਰਹੀਆਂ ਨੇ, ਜਿਨ੍ਹਾਂ ਨੇ 400 ਬਿਲੀਅਨ ਡਾਲਰ ਕਹਿੰਦੇ ਇੰਡੀਆ 'ਚ ਇਨਵੈਸਟ ਕਰਨਾ, 400 ਬਿਲੀਅਨ ਡਾਲਰ। ਤੇ ਨੈਚੁਰਲੀ ਉਹ ਤੇਜ਼ੀ ਲਿਆ ਸਕਦੇ ਨੇ ਕੰਮ ਦੇ ਵਿੱਚ। ਇਹ ਚੰਗੀ ਗੱਲ ਹੈ ਕਿਉਂਕਿ ਡਾਲਰ ਦੀ ਕੀਮਤ ਜ਼ਿਆਦਾ ਮਿਲ ਰਹੀ ਹੈ। ਕੀ ਉਹ ਐਡਵਾਂਟੇਜ ਲੈਣਗੇ? ਤੇ NRI ਜਿਹੜੇ ਹੈਗੇ ਜੀ, ਉਹ ਜਿਵੇਂ ਤੁਸੀਂ ਕਿਹਾ ਕਿ ਹੁਣ ਤੁਸੀਂ ਜਾਣਾ ਹੈ, ਮੂਡ ਬਣਾਉਣਾ ਹੈ, ਸ਼ਾਪਿੰਗ ਕਰਨੀ ਹੈ ਜਾਂ ਕੁਝ ਕਰਨੀ ਹੈ, ਪਰ ਮੇਰਾ ਖਿਆਲ ਹੈ ਕਿ ਜਿੰਨੇ ਕੁ ਜ਼ਿਆਦਾ ਮਿਲਣੇ ਨੇ ਤੇ ਓਨੇ ਕੀ ਮੈਨੂੰ ਲੱਗਦਾ ਉੱਥੇ ਮਹਿੰਗਾਈ ਹੋਰ ਵੱਧ ਜਾਣੀ ਹੈ।
ਮਹਿੰਗਾਈ ਵੱਧ ਜਾਣੀ।
ਤੇ ਇਹ ਉਹ ਓਨੇ 'ਚ ਹੀ ਮਿਲਣੇ ਨੇ ਜੀ। ਉਹ ਜਿਹੜੀ ਸ਼ਾਪਿੰਗ ਕਰਨੀ ਹੈ, ਅਸੀਂ ਸ਼ੌਕ ਨੂੰ ਕਰਨੀ ਹੁੰਦੀ ਹੈ ਬਹੁਤੀ, ਤੇ ਉਹ ਸਾਨੂੰ ਤਕਰੀਬਨ ਓਨੇ ਕੁ ਖਰਚਣੇ ਪੈਣਗੇ। ਬਾਕੀ ਗੱਲ ਹੈ ਜੀ ਕਿ ਨਰਿੰਦਰ ਮੋਦੀ ਹੋਰੀਂ ਜਿਹੜੇ ਨੇ, ਉਹ ਕਹਿੰਦੇ ਹੁੰਦੇ ਸੀ ਕਿ ਜਿੱਦਾਂ ਜਿੱਦਾਂ ਰੁਪਈਆ ਡਿੱਗਦਾ ਹੈ, ਇੰਡੀਆ ਦੀ ਸਰਕਾਰ ਦੀ ਜਿਹੜੀ ਸਾਖ ਆ ਉਹ ਵੀ ਉਵੇਂ ਡਿੱਗਦੀ ਹੈ। ਇਹ ਡਾਕਟਰ ਮਨਮੋਹਨ ਸਿੰਘ ਜਦੋਂ ਪ੍ਰਾਈਮ ਮਿਨਿਸਟਰ ਸੀ, ਉਦੋਂ ਰੁਪਈਏ ਦੀ ਡਿੱਗਦੀ ਹੋਈ ਕੀਮਤ ਤੇ ਨਰਿੰਦਰ ਮੋਦੀ ਹੋਣੀਂ ਬੋਲ ਰਹੇ ਸੀ। ਤੇ ਅੱਜ ਲੋਕ ਜਿਹੜੇ ਨੇ ਪੁਰਾਣੇ ਮੀਮਜ਼, ਪੁਰਾਣੇ ਭਾਸ਼ਣ ਕੱਢ ਕੱਢ ਕੇ ਮੂਹਰੇ ਰੱਖ ਰਹੇ ਨੇ। ਇੱਕ ਯੂਜ਼ਰ ਜਿਹੜਾ ਹੈ, ਇੱਕ ਦੀ ਮੈਂ ਰੈਫਰੈਂਸ ਮੈਂ ਦੇਣ ਦੀ ਕੋਸ਼ਿਸ਼ ਕਰਦਾ, ਉਹ ਕਹਿੰਦੇ ਨੇ ਕਿ ਜੇ ਜਵਾਹਰ ਲਾਲ ਨਹਿਰੂ ਨੇ 1947 ਦੇ ਵਿੱਚ ਬ੍ਰਿਟਿਸ਼ ਪਾਉਂਡ ਐਕਸੈਪਟ ਕੀਤਾ ਹੁੰਦਾ ਤੇ ਇੰਡੀਅਨ ਕਰੰਸੀ ਜਿਹੜੀ ਨਾ ਵੱਖਰੀ ਚਲਾਉਣ ਦੀ ਕੋਸ਼ਿਸ਼ ਕੀਤੀ ਹੁੰਦੀ ਤੇ ਪਾਉਂਡ ਨਾਲ ਹੀ ਚੱਲਦੇ ਹੁੰਦੇ, ਤਾਂ ਅਸੀਂ ਬਹੁਤ ਸਟਰੋਂਗ ਹੋਣਾ ਸੀ। ਇਹ ਸਾਰੀ ਗਲਤੀ ਜਵਾਹਰ ਲਾਲ ਨਹਿਰੂ ਦੀ ਹੈ।